ਦੇਖੋ, ਆਪਣੀ ਮਟਰ ਪਨੀਰ ਦੀ ਸਬਜ਼ੀ ਜਿਹੜੀ ਬਣ ਚੁੱਕੀ ਹੈ ਨਾ, ਆਪਾਂ ਬਾਉਲ 'ਚ ਪਾ ਲਿਆ। ਇਹਦੇ ਉੱਤੇ ਆਪਾਂ ਸਜਾਉਣ ਵਾਸਤੇ ਇਹਦੇ ਉੱਪਰ ਥੋੜਾ ਜਿਹਾ ਬਾਰੀਕ ਕੱਟਿਆ ਹੋਇਆ ਧਨੀਆ ਪਾ ਦਿੰਨੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਇਸ ਵਲੌਗ ਵਿੱਚ। ਅੱਜ ਆਪਾਂ ਬਣਾਵਾਂਗੇ ਰੈਸਟੋਰੈਂਟ ਸਟਾਈਲ ਮਟਰ ਪਨੀਰ ਦੀ ਸਬਜ਼ੀ। ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਚਲੋ ਆਪਾਂ recipe ਸ਼ੁਰੂ ਕਰਦੇ ਹਾਂ। ਆਪਾਂ ਪਨੀਰ ਦੇ ਛੋਟੇ ਛੋਟੇ ਪੀਸ ਕਰ ਲੈਨੇ ਆ, ਕਿਉਂਕਿ ਇਹਨਾਂ ਨੂੰ ਆਪਾਂ ਸ਼ੈਲੋ ਫਰਾਈ ਕਰਾਂਗੇ ਪਨੀਰ ਦੇ ਪੀਸ ਨੂੰ। ਬਾਕੀ ਤੁਸੀਂ ਆਪਣੀ ਮਰਜ਼ੀ ਨਾਲ ਇਹਨਾਂ ਨੂੰ ਵੱਡਾ ਛੋਟਾ ਪੀਸ ਨੂੰ ਕੱਟ ਸਕਦੇ ਹੋ। ਆਪਾਂ ਪਾਣੀ ਥੋੜਾ ਜਿਹਾ ਗਰਮ ਕਰ ਲਿਆ, ਕੋਸਾ ਜਿਹਾ ਪਾਣੀ ਕੀਤਾ। ਆਪਾਂ ਰੱਖੀ ਹੁਣ ਗੈਸ ਦੇ ਉੱਪਰ ਕੜਾਈ ਰੱਖੀ ਹੋਈ ਹੈ। ਇਹਦੇ ਵਿੱਚ ਆਪਾਂ ਥੋੜਾ ਜਿਹਾ ਤੇਲ ਪਾਉਂਦੇ ਹਾਂ। ਤੇਲ ਹਲਕਾ ਜਿਹਾ ਗਰਮ ਪਹਿਲਾਂ ਕਰ ਲਈਏ ਤੇ ਤੇਲ ਦੇ ਗਰਮ ਹੁੰਦਿਆਂ ਹੀ ਇਹਦੇ ਵਿੱਚ ਆਪਾਂ ਕੱਟੇ ਹੋਏ ਪਨੀਰ ਪਾ ਦਿੰਦੇ ਹਾਂ। ਇਹਨੂੰ ਆਪਾਂ ਥੋੜਾ ਜਿਹਾ ਨਾ ਸੁਨਹਿਰੀ ਹੋਣ ਦਿੰਨੇ ਆ, ਫਿਰ ਇਹਨੂੰ ਆਪਾਂ ਬਾਹਰ ਕੱਢਾਂਗੇ। ਦੇਖੋ, ਪਨੀਰ ਦਾ ਕਲਰ ਵੀ ਚੇਂਜ ਹੋ ਗਿਆ। ਆਪਾਂ ਗੈਸ ਬੰਦ ਕਰਦੇ ਹਾਂ। ਇਸ ਪਨੀਰ ਨੂੰ ਆਪਾਂ ਹੁਣ ਬਾਹਰ ਕੱਢ ਲੈਂਦੇ ਹਾਂ। ਬਾਹਰ ਕੱਢ ਕੇ ਜਿਹੜਾ ਆਪਾਂ ਕੋਸਾ ਪਾਣੀ ਰੱਖਿਆ ਸੀ, ਉਹਦੇ ਵਿੱਚ ਪੀਸ ਨੂੰ ਪਾ ਦਿੰਦੇ ਹਾਂ। ਇਸ ਦੇ ਵਿੱਚ ਪਾਣੀ 'ਚ ਥੋੜਾ ਜਿਹਾ ਤੁਸੀਂ ਲੂਣ ਵੀ ਘੋਲ ਲਿਓ, ਭਾਵੇਂ ਥੋੜਾ ਜਿਹਾ ਨਾ ਲੂਣ ਪਾ ਲਿਓ ਇਹਦੇ ਵਿੱਚ। ਬਾਕੀ ਫਿਰ ਆਪਾਂ ਮਸਾਲੇ ਦੀ ਤਿਆਰੀ ਕਰਦੇ ਹਾਂ ਹੁਣ। ਹਾਂਜੀ, ਇੱਧਰ ਆਪਾਂ ਦੋ ਪਿਆਜ਼ਾਂ ਨੂੰ ਬਰੀਕ ਆਪਾਂ ਚੌਪਰ ਵਿੱਚ ਕਰ ਲਿਆ ਤੇ ਦੋ ਹੀ ਮੈਂ ਟਮਾਟਰਾਂ ਦੀ ਪਿਊਰੀ ਰੈਡੀ ਕਰ ਲਈ ਹੈ। ਤੇ ਇੱਧਰ ਆਪਣੇ ਹੈਗੇ ਸਬੂਤੇ ਮਸਾਲੇ। ਤੇ ਆਪਾਂ ਗੈਸ ਦੇ ਉੱਪਰ ਉਹ ਹੀ ਪੈਨ ਲੈ ਲਿਆ, ਉਹਦੇ ਵਿੱਚ ਆਪਾਂ ਥੋੜਾ ਜਿਹਾ ਤੇਲ ਜਿਹੜਾ ਹੋਰ ਐਡ ਕੀਤਾ। ਆਪਾਂ ਇਹਦੇ ਵਿੱਚ ਪਾਉਂਦੇ ਆ ਪਹਿਲਾਂ ਜੀਰਾ। ਜੀਰੇ ਨੂੰ ਆਪਾਂ ਹਲਕਾ ਜਿਹਾ ਪਹਿਲਾਂ ਭੁੰਨ ਲੈਂਦੇ ਹਾਂ।
ਇਹਦੇ ਵਿੱਚ ਆਪਾਂ ਪਾ ਦੇਣੇ ਦੋ ਤੇਜ਼ ਪੱਤਾ, ਦੋ ਲੌਂਗ, ਦੋ ਆਪਾਂ ਪਾ ਦੇਣੇ ਆ ਹਰੀ ਇਲਾਇਚੀ, ਇੱਕ ਆਪਾਂ ਪਾ ਦੇਣੇ ਇਹਦੇ ਵਿੱਚ ਸਿਨਮਨ ਦਾ ਟੁਕੜਾ, ਦਾਲਚੀਨੀ ਦਾ ਟੁਕੜਾ ਪਾ ਦਿੰਨੇ ਆ। ਇਹਨਾਂ ਨੂੰ ਆਪਾਂ ਥੋੜਾ ਜਿਹਾ ਭੁੰਨ ਲਈਏ। ਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਜਿਹੜੇ ਬਾਰੀਕ ਕੱਟੇ ਹੋਏ ਪਿਆਜ਼ ਸੀਗੇ, ਉਹ ਪਾ ਦਿੰਨੇ ਆ। ਗੈਸ ਦੀ ਫਲੇਮ ਘੱਟ ਕਰਕੇ ਇਹਨੂੰ ਲਗਾਤਾਰ ਆਪਾਂ ਇਦਾਂ ਹੀ ਹਿਲਾਉਂਦੇ ਹੋਏ ਭੁੰਨਾਂਗੇ, ਜਦੋਂ ਤੱਕ ਇਹ ਜਿਹੜਾ ਪਿਆਜ਼ ਗੋਲਡਨ ਨਹੀਂ ਹੋ ਜਾਂਦਾ। ਹੁਣ ਆਪਾਂ ਇਹਦੇ ਵਿੱਚ ਨਾ 1.5 ਕੁ ਚਮਚਾ ਪਾ ਦੇਣੇ ਲਸਣ ਤੇ ਅਦਰਕ ਦਾ ਪੇਸਟ। ਤੁਸੀਂ ਲਸਣ ਨੂੰ ਬਰੀਕ ਕੱਟ ਕੇ ਵੀ ਪਾ ਸਕਦੇ ਹੋ, ਜੇ ਤੁਹਾਡੇ ਕੋਲ ਤਾਜ਼ਾ ਲਸਣ ਅਦਰਕ ਹੈਗਾ ਤਾਂ ਪਾ ਸਕਦੇ ਹੋ, ਉਸ ਨੂੰ ਬਰੀਕ ਬਰੀਕ ਕੱਟ ਕੇ ਪਾ ਦਿਓ। ਤੇ ਇਹ ਆਪਾਂ ਪਾਤਾ ਲਸਣ ਅਦਰਕ ਦਾ ਪੇਸਟ, ਤਕਰੀਬਨ ਛੋਟਾ 1.5 ਚਮਚਾ ਪਾ ਦਿੱਤਾ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਜਿਹੜੇ ਟਮਾਟਰਾਂ ਦੀ ਪਿਊਰੀ ਤੇ ਆਪਾਂ ਤਿਆਰ ਕੀਤੀ ਸੀ ਨਾ, ਉਹ ਪਾ ਦਿੰਦੇ ਆ। ਤੇ ਬਾਕੀ ਆਪਾਂ ਮਿਕਸੀ ਜਾਰ ਦੇ ਵਿੱਚ ਵੀ ਟਮਾਟਰਾਂ ਦੀ ਪਿਊਰੀ ਲੱਗੀ ਸੀ, ਉਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਰੱਖ ਲਿਆ। ਉਹ ਫਿਰ ਜਦੋਂ ਤੜਕਾ ਆਪਣਾ ਭੁੰਨਿਆ ਜਾਏਗਾ ਤਾਂ ਉਦੋਂ ਉਹਦੇ ਵਿੱਚ ਪਾ ਦਾਂਗੇ। ਲਗਾਤਾਰ ਹਿਲਾਉਂਦੇ ਹੋਏ ਇਹਨੂੰ ਆਪਾਂ ਭੁੰਨਣਾ ਪਿਆਜ਼ ਨੂੰ। ਹੁਣ ਤੇ ਆਪਣਾ ਪਿਆਜ਼ ਟਮਾਟਰ ਜਿਹੜਾ ਥੋੜਾ ਜਿਹਾ ਭੁੰਨਿਆ ਗਿਆ ਤਾਂ ਕਲਰ ਚੇਂਜ ਹੋਣ ਲੱਗ ਪਿਆ। ਇਹਦੇ ਵਿੱਚ ਆਪਾਂ ਹੁਣ ਮਸਾਲੇ ਪਾ ਦਿੰਨੇ ਆ। ਥੋੜਾ ਜਿਹਾ ਆਪਾਂ ਲਿਆ ਸਵਾਦ ਅਨੁਸਾਰ ਨਮਕ, ਨਾਲ ਲਈ ਹਲਦੀ ਪਾਊਡਰ, ਨਾਲ ਆਪਾਂ 1 ਚਮਚਾ ਭਰ ਕੇ ਦੇਗੀ ਮਿਰਚ, ਥੋੜੀ ਜਿਹੀ ਕਾਲੀ ਮਿਰਚ, ਥੋੜੀ ਜਿਹੀ ਲਾਲ ਮਿਰਚ ਆਪਾਂ ਲਈ ਹੈ। ਇਹ ਮਸਾਲੇ ਜਿਹੜੇ ਨੇ, ਜਿੱਦਾਂ ਨਮਕ ਹੋ ਗਿਆ, ਮਿਰਚ ਹੋ ਗਈ, ਇਹ ਤੁਸੀਂ ਆਪਣੇ ਅਕੋਰਡਿੰਗ ਜਿੰਨਾ ਤੁਸੀਂ ਖਾਣਾ ਪਸੰਦ ਕਰਦੇ ਹੋ, ਤਿੱਖਾ ਜਿੰਨਾ ਖਾਣਾ ਪਸੰਦ ਕਰਦੇ ਹੋ, ਉਨੀ ਮਿਰਚ ਪਾ ਲਓ। ਜਿੰਨਾ ਤੁਸੀਂ ਲੂਣ ਪਸੰਦ ਕਰਦੇ ਹੋ, ਉਹਦੇ ਹਿਸਾਬ ਨਾਲ ਤੁਸੀਂ ਲੂਣ ਪਾ ਲਓ। ਹੁਣ ਇਹਨਾਂ ਨੂੰ ਆਪਾਂ ਫਿਰ ਤੋਂ ਇੱਦਾਂ ਹੀ ਹਿਲਾਉਂਦੇ ਰਵਾਂਗੇ ਉਦੋਂ ਤੱਕ, ਜਦੋਂ ਤੱਕ ਇਹਦੇ ਵਿੱਚੋਂ ਤੇਲ ਨਹੀਂ ਬਾਹਰ ਆਉਣ ਲੱਗ ਪੈਂਦਾ, ਮਸਾਲੇ ਆਪਣੇ ਚੰਗੀ ਤਰ੍ਹਾਂ ਭੁੰਨੇ ਨਹੀਂ ਜਾਂਦੇ। ਜਿਹੜਾ ਆਪਾਂ ਮਿਕਸੀ ਜਾਰ ਵਿੱਚ ਪਾਣੀ ਪਾ ਕੇ ਰੱਖਿਆ ਸੀ, ਉਹ ਵੀ ਆਪਾਂ ਇਹਦੇ ਨਾਲ ਹੀ ਪਾ ਦਿੰਨੇ ਆ। ਤੇ ਆਪਾਂ ਅੱਧਾ ਚਮਚਾ ਪਾ ਦੇਣੇ ਕਿਚਨ ਕਿੰਗ ਮਸਾਲਾ।
ਕਿਚਨ ਕਿੰਗ ਮਸਾਲਾ ਪਾਉਣ ਦੇ ਨਾਲ ਸਬਜ਼ੀ ਦਾ ਟੇਸਟ ਜਿਹੜਾ ਬਹੁਤ ਹੀ ਜ਼ਿਆਦਾ ਆਏਗਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ, ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮਸਾਲਾ ਆਪਣਾ ਜਿਹੜਾ ਚੰਗੀ ਤਰ੍ਹਾਂ ਭੁੰਨਿਆ ਗਿਆ, ਕਿਉਂਕਿ ਇਹਦੇ ਹੁਣ ਕਿਨਾਰਿਆਂ ਦੇ ਵਿੱਚੋਂ ਤੇਲ ਜਿਹੜਾ ਬਾਹਰ ਆਉਣ ਲੱਗ ਪਿਆ। ਇਹਦੇ ਵਿੱਚ ਆਪਾਂ ਹੁਣ ਪਾ ਦਿੰਦੇ ਹਾਂ ਥੋੜਾ ਜਿਹਾ ਪਾਣੀ। ਹੁਣ ਜਿਹੜੇ ਆਪਾਂ ਮਟਰ ਕੱਢ ਕੇ ਰੱਖੇ ਸੀ, ਉਹ ਮਟਰ ਪਾ ਦਿੰਨੇ ਆ। ਹੁਣ ਉਦੋਂ ਤੱਕ ਇਹ ਸਬਜ਼ੀ ਨੂੰ ਆਪਾਂ ਪਕਾਉਣਾ ਜਦ ਤੱਕ ਸਾਡੇ ਜਿਹੜੇ ਮਟਰ ਹੈ ਸੌਫਟ ਨਹੀਂ ਹੋ ਜਾਂਦੇ। ਗੈਸ ਦੀ ਫਲੇਮ ਆਪਾਂ ਮੀਡੀਅਮ ਕਰਕੇ ਇਹਨੂੰ ਢੱਕਣ ਨਾਲ ਕਵਰ ਕਰ ਦਿੰਨੇ ਆ ਤੇ ਵਿੱਚ ਵਿੱਚ ਆਪਾਂ ਇਹਨੂੰ ਚੈੱਕ ਵੀ ਕਰਦੇ ਰਹਿਣਾ ਕਿ ਸਬਜ਼ੀ ਜਿਹੜੀ ਸਾਡੀ ਬਣੀ ਹੈ, ਮਟਰ ਸੌਫਟ ਹੋ ਗਏ ਜਾਂ ਨਹੀਂ। ਚੈੱਕ ਕਰਕੇ ਦੇਖਦੇ ਹਾਂ ਆਪਣੇ ਮਟਰ ਕਿੰਨੇ ਕੁ ਪੱਕ ਗਏ ਆ ਜਾਂ ਨਹੀਂ। ਥੋੜੇ ਜਿਹੇ ਕੱਚੇ ਨੇ। ਇੱਦਾਂ ਹੀ ਆਪਾਂ ਗੈਸ ਘੱਟ ਰਹਿਣ ਦੇਣਾ, ਫਿਰ ਢੱਕਣ ਨਾਲ ਕਵਰ ਕਰ ਦਿੰਨੇ ਆ। ਆਪਾਂ ਇੱਕ ਵਾਰ ਫਿਰ ਚੈੱਕ ਕਰਦੇ ਹਾਂ ਸਬਜ਼ੀ। ਹੁਣ ਤੁਸੀਂ ਇਸ ਟਾਈਮ ਇਹਦਾ ਨਮਕ ਵੀ ਚੈੱਕ ਕਰ ਸਕਦੇ ਹੋ ਕਿ ਅੱਗੇ ਨਾਲੋਂ ਠੀਕ ਹੈ, ਸੌਫਟ ਹੋ ਗਿਆ। ਤੇ ਇਹਦੇ ਵਿੱਚ ਮੈਂ ਥੋੜਾ ਜਿਹਾ ਨਮਕ ਪਾਉਣ ਲੱਗੀ ਹਾਂ, ਕਿਉਂਕਿ ਮੈਨੂੰ ਨਮਕ ਥੋੜਾ ਜਿਹਾ ਘੱਟ ਲੱਗਿਆ। ਇਹਦੇ ਵਿੱਚ ਥੋੜਾ ਜਿਹਾ ਨਮਕ ਪਾ ਦਿੰਨੀ ਹਾਂ। 2 ਮਿੰਟ ਨੂੰ ਆਪਾਂ ਫਿਰ ਤੋਂ ਕਵਰ ਕਰ ਦਿੰਨੇ ਆ। ਫਿਰ ਬਾਅਦ ਵਿੱਚ ਆਪਾਂ ਇਹਦੇ ਵਿੱਚ ਪਨੀਰ ਐਡ ਕਰਾਂਗੇ। ਹੁਣ ਆਪਾਂ ਇੱਕ ਵਾਰ ਫੇਰ ਸਬਜ਼ੀ ਚੈੱਕ ਕਰਦੇ ਹਾਂ। ਇਹਦੇ ਵਿੱਚ ਹੁਣ ਆਪਾਂ ਪਾ ਦਿੰਨੇ ਆ ਪਨੀਰ ਦੇ ਪੀਸ ਜਿਹੜੇ ਆਪਾਂ ਰੱਖੇ ਸੀ ਫਰਾਈ ਕਰਕੇ, ਉਹ ਪਾ ਦਿੰਨੇ ਆ। ਬਾਕੀ ਸਬਜ਼ੀ ਨੂੰ ਤੁਸੀਂ ਗਾੜ੍ਹੀ ਜਾਂ ਪਤਲੀ ਜਿੱਦਾਂ ਦੀ ਵੀ ਰੱਖਣਾ ਚਾਹੁੰਦੇ ਹੋ, ਆਪਣੀ ਮਰਜ਼ੀ ਨਾਲ ਰੱਖ ਸਕਦੇ ਹੋ। ਮਿਕਸ ਕਰ ਲੈਨੇ ਇਹਨੂੰ ਹੁਣ ਆਪਾਂ। ਥੋੜਾ ਜਿਹਾ ਇਹਨੂੰ ਆਪਾਂ ਹੁਣ ਸੇਕ ਲਵਾ ਲੈਨੇ ਇੱਕ ਵਾਰੀ।
ਸਬਜ਼ੀ ਦਾ ਕਲਰ ਦੇਖੋ ਕਿੰਨਾ ਸੋਹਣਾ ਆਇਆ। ਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਘਰ ਦੀ ਫੈਂਟੀ ਹੋਈ ਮਲਾਈ ਪਾਵਾਂਗੇ, ਜਿਹਦੇ ਨਾਲ ਇਹ ਸਬਜ਼ੀ ਦਾ ਟੇਸਟ ਹੋਰ ਵੀ ਜ਼ਿਆਦਾ ਹੋਏਗਾ। ਤੇ ਮੇਰੇ ਕੋਲ ਥੋੜ੍ਹੀ ਜਿਹੀ ਮੇਥੀ ਪਈ ਸੀ, ਉਹ ਪਾਤੀ ਇਹਦੇ ਵਿੱਚ ਮੈਂ, ਇਹ ਵੀ ਚੁਟਕੀ ਜਿਹੀ ਸੀ। ਤੇ ਬਾਕੀ ਇਹਦੇ ਵਿੱਚ ਹੁਣ ਪਾ ਦੇਣੇ ਆਪਾਂ ਧਨੀਆ। ਤੇ ਆਪਣੀ ਮਟਰ ਪਨੀਰ ਦੀ ਸਬਜ਼ੀ ਬਣ ਕੇ ਤਿਆਰ ਹੈ। ਇਹਨੂੰ ਆਪਾਂ ਹੁਣ ਕਿਸੇ ਵੀ ਬਾਉਲ 'ਚ ਪਾ ਦਿੰਨੇ ਆ। ਇਸ ਤਰ੍ਹਾਂ ਤੁਹਾਡੇ ਘਰ ਵੀ ਕੋਈ ਮਹਿਮਾਨ ਆਵੇ ਤੇ ਇਸ ਤਰ੍ਹਾਂ ਦੀ ਸਬਜ਼ੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ। ਦੇਖੋ, ਆਪਣੀ ਮਟਰ ਪਨੀਰ ਦੀ ਸਬਜ਼ੀ ਜਿਹੜੀ ਬਣ ਚੁੱਕੀ ਹੈ। ਇਹਨੂੰ ਆਪਾਂ ਬਾਉਲ 'ਚ ਪਾ ਲਿਆ। ਇਹਦੇ ਉੱਤੇ ਆਪਾਂ ਸਜਾਉਣ ਵਾਸਤੇ ਇਹਦੇ ਉੱਪਰ ਥੋੜ੍ਹਾ ਜਿਹਾ ਬਾਰੀਕ ਕੱਟਿਆ ਹੋਇਆ ਧਨੀਆ ਪਾ ਦਿੰਨੇ ਆ ਤੇ ਥੋੜ੍ਹੀ ਜਿਹੀ ਇਹਦੇ ਉੱਪਰ ਤਾਜ਼ਾ ਫਰੈਸ਼ ਕਰੀਮ ਪਾ ਦਿੰਨੇ ਆ। ਤੁਸੀਂ ਆਪਣੇ ਜਿੱਦਾਂ ਦੁੱਧ ਗਰਮ ਕਰਦੇ ਹੋ ਤੇ ਉਹਦੇ ਉੱਪਰ ਮਲਾਈ ਲਾ ਕੇ, 2 ਕੁ ਚਮਚੇ ਮਲਾਈ ਲਾ ਕੇ ਉਹਨੂੰ ਫੈਂਟ ਲਓ ਚੰਗੀ ਤਰ੍ਹਾਂ ਤੇ ਤੁਸੀਂ ਸਬਜ਼ੀ 'ਚ ਪਾ ਸਕਦੇ ਹੋ। ਜੇਕਰ ਤੁਹਾਨੂੰ ਮਟਰ ਪਨੀਰ ਦੀ ਰੈਸਪੀ ਵਧੀਆ ਲੱਗੇ ਤੇ ਇਸ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much video ਦੇਖਣ ਲਈ।